ਅਲਾਇੰਸ ਇੱਕ ਬਹੁਤ ਜ਼ਰੂਰੀ ਚੀਜ਼ ਸੀਗੀ ਤੇ ਉਹਦੇ ਕਾਰਨ ਇੰਡੀਆ 'ਚ ਕਾਫੀ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਹਦਾ ਫਲ ਤੁਸੀਂ ਦੇਖੋਗੇ ਹੁਣੀ ਅਗਲੇ 2 ਹਫ਼ਤਿਆਂ 'ਚ। ਮੰਮਾ ਦੇ ਕੈਂਸਰ ਦੇ ਕਾਰਨ ਪਾਪਾ ਨੇ ਸੋਚਿਆ ਸੀ ਕਿ ਬੈਕ ਸਟੈਪ ਲੈਣਗੇ ਥੋੜਾ ਜਿਹਾ ਤੇ ਫਾਈਨੈਂਸ਼ੀਅਲ ਸਟ੍ਰੈਸ ਦੇ ਕਾਰਨ ਵੀ ਉਹ ਆਪਣੀ ਆਈਪੀਐਲ 'ਚ ਬਿਜ਼ੀ ਨੇ ਤੇ ਜਿਹੜਾ ਸਾਰਾ ਸਾਡਾ ਸਿਆਸੀ ਜ਼ੋਰ ਹੈ, ਉਹ ਅਸੀਂ ਇਸ ਵਾਰ ਨਹੀਂ ਫੁੱਲਫਿਲ ਕਰ ਪਾਏ ਕਿਉਂਕਿ ਫੈਮਿਲੀ ਦੇ ਹੈਲਥ ਰਿਲੇਟਡ ਕਾਰਨ।
ਕਾਂਗਰਸ ਵਾਅਦੇ ਨਿਭਾਉਣ ਦੇ ਵਿੱਚ ਖਰੀ ਉਤਰੇਗੀ?
ਨਹੀਂ, ਬਿਲਕੁਲ। ਜੇ ਤੁਸੀਂ ਸਟੈਡੀ ਗਰੋਥ ਦੇਖੋਗੇ ਰਾਹੁਲ ਜੀ ਦੀ ਪਿਛਲੇ 10 ਸਾਲਾਂ 'ਚ, ਉਹਨਾਂ ਨੇ ਐਜ਼ ਅ ਪਰਸਨ ਗਰੋ ਕੀਤਾ ਤੇ ਹੋਰ ਚੀਜ਼ਾਂ ਸਿੱਖੀਆਂ। ਤੇ ਐਵੇਂ ਹੀ ਤੁਸੀਂ ਜੇ ਐਨਡੀਏ ਅਲਾਇੰਸ ਤੇ ਬੀਜੇਪੀ ਦੀ ਗੱਲ ਕਰੋਗੇ, ਉਹਨਾਂ ਦਾ ਗ੍ਰਾਫ ਡਾਊਨ ਆਇਆ। ਜੇ ਤੁਸੀਂ ਫਰਕ ਦੇਖੋਗੇ ਮੋਦੀ ਜੀ ਦੀ ਸਪੀਚਸ ਦਾ ਤੇ ਰਾਹੁਲ ਗਾਂਧੀ ਜੀ ਦੀ ਸਪੀਚਸ ਦਾ, ਉਹ ਹੈਗਾ ਕਿ ਉਹ ਸਿਆਸੀ ਤੌਰ ਤੇ ਪਾਲਿਸੀ ਮੇਕਿੰਗ ਦੀ ਗੱਲ ਕਰ ਰਹੇ ਹਨ ਤੇ ਮੇਰੇ ਖਿਆਲ ਇਸ ਵਾਰ ਜਿੱਤ ਪਾਲਿਸੀ ਮੇਕਿੰਗ ਦੀ ਹੋਏਗੀ।
ਕਾਂਗਰਸ ਨੇ ਕਿਹਾ ਅਸੀਂ ਐਮਐਸਪੀ ਦੀ ਕਾਨੂੰਨੀ ਗਰੰਟੀ ਜਿਹੜੀ ਹੈ ਉਹ ਦਿੰਨੇ ਆ ਤੇ ਉਧਰ ਦੂਜੇ ਪਾਸੇ ਬੀਜੇਪੀ ਦਾ ਵੀ ਕਹਿਣਾ, ਬਟ ਕਿਸਾਨ ਕਹਿੰਦੇ ਨੇ ਕਿ ਸਾਰੀਆਂ ਪਾਰਟੀਆਂ ਸਾਨੂੰ ਸਿਰਫ ਲਾਰੇ ਲਾਉਂਦੀਆਂ ਨੇ, ਅਸੀਂ ਹੁਣ ਕਿਸੇ ਦੇ ਹੱਕ 'ਚ ਨਹੀਂ ਨਿਤਰਾਂਗੇ।
ਗਾਰੰਟੀ ਤਾਂ ਲੋਕ ਦਿੰਦੇ ਆ ਪਰ ਉਹਨੂੰ ਫੁੱਲਫਿਲ ਨਹੀਂ ਕਰ ਪਾਉਂਦੇ। ਇਸ ਕਰਕੇ ਫਾਰਮਰਸ ਵੀ ਬਿਲਕੁਲ ਠੀਕ ਹੈ ਕਿਉਂਕਿ ਉਹ ਸਪੈਕੂਲੇਟ ਕਰ ਕਰਕੇ ਥੱਕ ਗਏ ਆ, ਕਿੰਨੀ ਕੁ ਦੇਰ ਕਰਨ। ਪਰ ਇਹ ਅੱਗੇ ਵਾਲਾ ਸਮਾਂ ਦੱਸੇਗਾ ਕਿ ਐਕਚੁਅਲੀ ਉਹਨਾਂ ਦੀ ਕਿਹੜੀ ਪਾਰਟੀ ਹੈਲਪ ਕਰ ਸਕਦੀ ਹੈ। ਜਿਨ੍ਹਾਂ ਨੂੰ ਪਾਰਟੀ ਬੇਸਡ ਪੋਲਿਟਿਕਸ ਤੇ ਵੋਟ ਨਹੀਂ ਪਾਈ ਜਾਂਦੀ, ਉਹਨਾਂ ਨੂੰ ਉਹਦੀ ਓਨੈਸਟੀ ਤੇ ਉਹਨਾਂ ਦੀ ਕੈਪੇਬਿਲਿਟੀ ਤੇ ਵੋਟ ਪਾਈ ਜਾਂਦੀ ਹੈ। ਤੇ ਮੇਰੇ ਖਿਆਲ ਡਾਕਟਰ ਗਾਂਧੀ ਉਹੀ ਜਿਹੇ ਬੰਦੇ ਹੈ ਕਿ ਜਿਨ੍ਹਾਂ ਨੂੰ ਵੋਟ ਉਹਨਾਂ ਦੀ ਆਪ ਦੀ ਕ੍ਰੈਡੀਬਿਲਿਟੀ ਤੇ ਬਹੁਤ ਜ਼ਿਆਦਾ ਪਏਗੀ ਤੇ ਪਾਰਟੀ ਬੇਸਡ ਵੋਟ ਨਹੀਂ ਪਏਗੀ।
ਆਏ ਹੋਏ ਰੈਲੀ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਇੱਕ ਸਿਆਸੀ ਤੌਰ ਤੇ ਨਹੀਂ ਆਇਆ। ਮੈਂ ਤਾਂ ਇਸ ਕਰਕੇ ਆਇਆ ਕਿਉਂਕਿ ਮੰਮਾ ਦਾ ਹਾਲ ਚਾਲ ਪੁੱਛਣਾ ਚਾਹੁੰਦੇ ਸੀ ਤੇ ਅਸੀਂ ਤਾਂ ਬਸ ਉਹਨਾਂ ਨੂੰ ਵਿਸ਼ੇਸ ਦੇਣੀਆਂ ਸੀ ਕਿ ਬੈਸਟ ਆਫ ਲੱਕ ਹੈ ਨਾ, ਬਹੁਤ ਮਿਹਨਤ ਕਰ ਰਹੇ ਨੇ ਤੇ ਮੇਰੇ ਖਿਆਲ ਇਹਦਾ ਰਿਜ਼ਲਟ ਵੀ ਬਹੁਤ ਸਾਹਮਣੇ ਆਏਗਾ। ਅਲਾਇੰਸ ਇੱਕ ਬਹੁਤ ਜ਼ਰੂਰੀ ਚੀਜ਼ ਸੀਗੀ ਤੇ ਉਹਦੇ ਕਾਰਨ ਇੰਡੀਆ 'ਚ ਕਾਫੀ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਹਦਾ ਫਲ ਤੁਸੀਂ ਦੇਖੋਗੇ ਹੁਣੀ ਅਗਲੇ 2 ਹਫ਼ਤਿਆਂ 'ਚ। ਪਰ ਮੈਂ ਸਿਆਸੀ ਰੂਪ ਤੇ ਨਹੀਂ, ਮੈਂ ਤਾਂ ਸਿਰਫ ਇਸ ਲਈ ਆਇਆ ਸੀ ਕਿਉਂਕਿ ਮੰਮਾ ਦੀ ਤਬੀਅਤ ਹਾਲ ਚਾਲ ਪੁੱਛਣਾ ਸੀ। 2 ਦਿਨਾਂ 'ਚ ਉਹਨਾਂ ਦੀ ਰੇਡੀਏਸ਼ਨ ਸ਼ੁਰੂ ਹੋਈ ਹੈ, ਤਾਂ ਕਰਕੇ ਉਹ ਕੈਂਪੇਨਿੰਗ ਨਹੀਂ ਕਰ ਪਾਏ ਤੇ ਉਹਨਾਂ ਨੇ ਵੀ ਬਸ ਮੰਮਾ ਦਾ ਹਾਲ ਚਾਲ ਪੁੱਛਿਆ ਤੇ ਫਿਰ ਅਸੀਂ ਚੱਲ।
ਨਵਜੋਤ ਸਿੰਘ ਸਿੱਧੂ ਹੋਰੀ ਵੀ ਇਸ ਵਾਰ ਕਾਫੀ ਬਿਜ਼ੀ ਨਜ਼ਰ ਆਏ ਨੇ। ਸੋ ਕਿਸ ਨੂੰ ਕਮਾਨ ਮਿਲੀ ਹੋਈ ਸੀ ਪਟਿਆਲਾ ਦੇ ਵਿੱਚ, ਕਿ ਤੁਹਾਨੂੰ ਜ਼ਿੰਮੇਵਾਰੀ ਸੌਂਪ ਕੇ ਗਏ ਸਨ ਕੋਈ ਕਿ ਤੁਸੀਂ ਪਾਰਟੀ ਦੇ ਨਾਲ ਜੁੜੇ ਰਹਿਣਾ ਹੈ ਤੇ ਵਰਕਰਾਂ ਨੂੰ ਜੋੜ ਕੇ ਰੱਖਣ ਦੀ ਕੋਸ਼ਿਸ਼ ਜਿਹੜੀ ਉਹ ਬਰਕਰਾਰ ਰੱਖਣੀ ਹੈ?
ਨਹੀਂ, ਕਈ ਵਾਰ ਇੱਕ ਮੌਕਾ ਆਉਂਦਾ ਹੈ ਬੰਦੇ ਦੀ ਜ਼ਿੰਦਗੀ 'ਚ ਜਿੱਥੇ ਹੈਲਥ ਇਸ਼ੂਜ਼, ਫਾਈਨੈਂਸ਼ੀਅਲ ਇਸ਼ੂਜ਼ ਦੇ ਕਾਰਨ ਥੋੜਾ ਸਾਈਡਲਾਈਨ ਆਪੇ ਹੋ ਜਾਂਦਾ ਹੈ। ਇਹ ਮੰਮਾ ਦੇ ਕੈਂਸਰ ਦੇ ਕਾਰਨ ਪਾਪਾ ਨੇ ਸੋਚਿਆ ਸੀ ਕਿ ਬੈਕ ਸਟੈਪ ਲੈਣਗੇ ਥੋੜਾ ਜਿਹਾ ਤੇ ਫਾਈਨੈਂਸ਼ੀਅਲ ਸਟ੍ਰੈਸ ਦੇ ਕਾਰਨ ਵੀ ਉਹ ਆਪਣੀ IPL 'ਚ ਬਿਜ਼ੀ ਨੇ ਤੇ ਜਿਹੜਾ ਸਾਰਾ ਸਾਡਾ ਸਿਆਸੀ ਜ਼ੋਰ ਹੈ, ਉਹ ਅਸੀਂ ਇਸ ਵਾਰ ਨਹੀਂ ਫੁੱਲਫਿਲ ਕਰ ਪਾਏ ਕਿਉਂਕਿ ਫੈਮਿਲੀ ਦੇ ਹੈਲਥ ਰਿਲੇਟਡ ਕਾਰਨ। ਮੰਮਾ ਦਾ ਕੈਂਸਰ, ਫਿਰ ਦੁਬਾਰਾ ਕੈਂਸਰ ਵਾਪਸ ਆਣਾ ਤੇ ਉਸ ਤੋਂ ਬਾਅਦ ਰੇਡੀਏਸ਼ਨ ਹਜੇ ਵੀ ਚਾਲੂ ਹੈ। 2 ਦਿਨਾਂ 'ਚ ਉਹਨਾਂ ਦੀ ਰੇਡੀਏਸ਼ਨ ਰਜਿੰਦਰਾ ਹਸਪੀਟਲ ਸ਼ੁਰੂ ਹੋਏਗੀ। ਇਸ ਕਾਰਨ ਸਾਨੂੰ ਇਸ ਵਾਰ ਕੋਈ ਰਿਸਪੌਂਸਿਬਿਲਿਟੀ ਨਹੀਂ ਦਿੱਤੀ ਗਈ ਸੀ।
ਕਾਂਗਰਸ ਨੇ ਵੀ ਵੱਡੇ ਵੱਡੇ ਵਾਅਦੇ ਕੀਤੇ ਹੋਏ ਨੇ, ਆਮ ਆਦਮੀ ਪਾਰਟੀ ਨੇ ਵੀ ਕੀਤੇ ਹੋਏ ਸੀ। ਲੱਗਦਾ ਹੈ ਕਾਂਗਰਸ ਵਾਅਦੇ ਨਿਭਾਉਣ ਦੇ ਵਿੱਚ ਖਰੀ ਉਤਰੇਗੀ?
ਨਹੀਂ, ਬਿਲਕੁਲ। ਜੇ ਤੁਸੀਂ ਸਟੈਡੀ ਗਰੋਥ ਦੇਖੋਗੇ ਰਾਹੁਲ ਜੀ ਦੀ ਪਿਛਲੇ 10 ਸਾਲਾਂ 'ਚ, ਉਹਨਾਂ ਨੇ ਐਜ਼ ਅ ਪਰਸਨ ਗਰੋ ਕੀਤਾ ਤੇ ਹੋਰ ਚੀਜ਼ਾਂ ਸਿੱਖੀਆਂ। ਤੇ ਐਵੇਂ ਹੀ ਤੁਸੀਂ ਜੇ ਐਨਡੀਏ ਅਲਾਇੰਸ ਤੇ ਬੀਜੇਪੀ ਦੀ ਗੱਲ ਕਰੋਗੇ, ਉਹਨਾਂ ਦਾ ਗ੍ਰਾਫ ਡਾਊਨ ਆਇਆ। ਹੁਣ ਜੇ ਦੇਖੋ, ਕੋਈ ਮੈਨੀਫੈਸਟੋ ਤੇ ਗੱਲ ਕਰਦਾ ਹੀ ਨਹੀਂ ਤੇ ਕਾਂਗਰਸ ਪਾਰਟੀ ਇਸ ਵਾਰ ਮੈਨੀਫੈਸਟੋ ਤੇ ਗੱਲ ਕਰ ਰਹੀ ਹੈ। ਜਿਹੜੀ ਬੀਜੇਪੀ ਗੱਲਾਂ ਕਰ ਰਹੀ ਹੈ, ਰਿਲੀਜਨ ਬੇਸਡ ਕਰ ਰਹੀ ਹੈ, ਮਿਥ ਬੇਸਡ ਕਰ ਰਹੀ ਹੈ। ਤੇ ਮੇਰੇ ਖਿਆਲ ਇਸ ਵਾਰ ਲੋਕਾਂ ਨੇ ਰਿਅਲਾਈਜ਼ ਕਰ ਲੈਣਾ ਹੈ ਕਿ ਇਹ ਜੀ ਚੀਜ਼ਾਂ ਤੁਸੀਂ ਇੰਨਾ ਫਾਰਫੈਚ ਨਹੀਂ ਕਰ ਸਕਦੇ। ਇਹ ਚੀਜ਼ਾਂ ਨੂੰ ਤੁਸੀਂ ਇੱਕ ਮਹੀਨਾ ਕਰ ਲਓਗੇ, ਇੱਕ ਟਰਮ ਕਰ ਲਓਗੇ, 2 ਮਹੀਨੇ ਕਰ ਲਓਗੇ, ਕਿਤੇ ਨਾ ਕਿਤੇ ਲੋਕਾਂ ਨੂੰ ਬਾਅਦ ਚ ਮੈਨੀਫੈਸਟੋ ਤੇ ਪਾਲਿਸੀ ਤੇ ਗੱਲ ਕਰਨੀ ਪਏਗੀ। ਤੇ ਜੇ ਤੁਸੀਂ ਫਰਕ ਦੇਖੋਗੇ ਮੋਦੀ ਜੀ ਦੀ ਸਪੀਚਸ ਦਾ ਤੇ ਰਾਹੁਲ ਗਾਂਧੀ ਜੀ ਦੀ ਸਪੀਚਸ ਦਾ, ਉਹ ਹੈਗਾ ਕਿ ਉਹ ਸਿਆਸੀ ਤੌਰ ਤੇ ਪਾਲਿਸੀ ਮੇਕਿੰਗ ਦੀ ਗੱਲ ਕਰ ਰਹੇ ਹਨ ਤੇ ਮੇਰੇ ਖਿਆਲ ਇਸ ਵਾਰ ਜਿੱਤ ਪਾਲਿਸੀ ਮੇਕਿੰਗ ਦੀ ਹੋਏਗੀ।
ਕਾਂਗਰਸ ਨੇ ਕਿਹਾ ਸੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਜਿਹੜੀ ਹੈ ਉਹ ਦਿੰਨੇ ਆ, ਤੇ ਉਧਰ ਦੂਜੇ ਪਾਸੇ ਬੀਜੇਪੀ ਦਾ ਵੀ ਕਹਿਣਾ, ਬਟ ਕਿਸਾਨ ਕਹਿੰਦੇ ਨੇ ਕਿ ਸਾਰੀਆਂ ਪਾਰਟੀਆਂ ਸਾਨੂੰ ਸਿਰਫ ਲਾਰੇ ਲਾਉਂਦੀਆਂ ਨੇ, ਅਸੀਂ ਹੁਣ ਕਿਸੇ ਦੇ ਹੱਕ 'ਚ ਨਹੀਂ ਨਿਤਰਾਂਗੇ।
ਨਹੀਂ, ਬਿਲਕੁਲ, ਉਹਨਾਂ ਦੀ ਗੱਲ ਇਸ ਮਾਮਲੇ 'ਚ ਸਹੀ ਹੈ ਕਿ ਬਹੁਤ ਸਾਰੀ ਪੋਲੀਟੀਕਲ ਪਾਰਟੀਆਂ ਚੀਜ਼ਾਂ ਪ੍ਰੋਮਿਸ ਕਰਦੀਆਂ ਤੇ ਉਸ ਤੋਂ ਬਾਅਦ ਉਹਦੀ ਡਿਲੀਵਰੀ ਨਹੀਂ ਹੋ ਪਾਉਂਦੀ। ਇਹ ਅੱਗੇ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਕਿਹੜੀ ਪਾਰਟੀ ਉਹਨਾਂ ਦੀ ਹੈਲਪ ਕਰਦੀ ਹੈ। ਇਸ ਕਰਕੇ ਇਸ ਚੀਜ਼ ਤੇ ਹਜੇ ਕਮੈਂਟ ਨਹੀਂ ਕਰਨਾ ਚਾਹੀਦਾ ਕਿਉਂਕਿ ਗਾਰੰਟੀ ਤਾਂ ਲੋਕ ਦਿੰਦੇ ਆ ਪਰ ਉਹਨੂੰ ਫੁੱਲਫਿਲ ਨਹੀਂ ਕਰ ਪਾਉਂਦੇ। ਇਸ ਕਰਕੇ ਫਾਰਮਰਸ ਵੀ ਬਿਲਕੁਲ ਠੀਕ ਹੈ ਕਿਉਂਕਿ ਉਹ ਸਪੈਕੂਲੇਟ ਕਰ ਕਰਕੇ ਥੱਕ ਗਏ ਆ, ਕਿੰਨੀ ਕੁ ਦੇਰ ਕਰਨ। ਪਰ ਇਹ ਅੱਗੇ ਵਾਲਾ ਸਮਾਂ ਦੱਸੇਗਾ ਕਿ ਐਕਚੁਅਲੀ ਉਹਨਾਂ ਦੀ ਕਿਹੜੀ ਪਾਰਟੀ ਹੈਲਪ ਕਰ ਸਕਦੀ ਹੈ।
ਪਿਛਲੀ ਵਾਰ ਜਦੋਂ ਗਾਂਧੀ ਸਾਹਿਬ ਐਮਪੀ ਬਣੇ ਸਨ, ਕੁਝ ਸਮੇਂ ਬਾਅਦ ਪਾਰਟੀ ਛੱਡ ਕੇ ਚਲੇ ਗਏ ਸਨ, ਆਮ ਆਦਮੀ ਪਾਰਟੀ ਦੇ ਵਿੱਚ ਨਹੀਂ। ਹੁਣ ਲੱਗਦਾ ਹੈ ਕਿ ਉਹ ਕਾਂਗਰਸ ਦੇ ਵਿੱਚ ਰਹਿ ਕੇ ਹੀ ਆਪਣੇ ਵਾਅਦੇ ਨਿਭਾਉਣਗੇ ਜਾਂ ਫਿਰ ਆਉਣ ਵਾਲੇ ਸਮੇਂ 'ਚ ਪਾਸਾ ਪਲਟ ਵੀ ਸਕਦਾ ਹੈ?
ਦੇਖੋ, ਕਈ ਲੀਡਰ ਹੁੰਦੇ ਆ ਜਿਨ੍ਹਾਂ ਨੂੰ ਕਿਸੇ ਪਾਰਟੀ ਦੀ ਲੋੜ ਨਹੀਂ ਹੁੰਦੀ ਤੇ ਜਿਹੜਾ ਡਾਕਟਰ ਗਾਂਧੀ ਦਾ ਤਜਰਬਾ ਹੈ ਤੇ ਜਿਹੜਾ ਉਹਨਾਂ ਦਾ ਵੈਸੇ ਵੀ ਰੂਪ ਹੈਗਾ ਲੋਕਾਂ ਦੇ ਸਾਹਮਣੇ, ਉਹ ਇੱਕ ਓਨੈਸਟ ਪਰਸਨ ਦੇ ਕਾਰਨ ਅੱਗੇ ਆਇਆ ਹੈ, ਪਾਰਟੀ ਦੇ ਕਾਰਨ ਨਹੀਂ ਆਏ। ਤੇ ਇਹ ਜੇ ਹਰੇਕ ਮੇਰੇ ਖਿਆਲ ਸਟੇਟ 'ਚ ਕਈ ਲੀਡਰ ਹੁੰਦੇ ਆ ਜਿਨ੍ਹਾਂ ਨੂੰ ਪਾਰਟੀ ਬੇਸਡ ਪੋਲਿਟਿਕਸ ਤੇ ਵੋਟ ਨਹੀਂ ਪਾਈ ਜਾਂਦੀ, ਉਹਨਾਂ ਨੂੰ ਉਹਦੀ ਓਨੈਸਟੀ ਤੇ ਉਹਨਾਂ ਦੇ ਕੈਪੇਬਿਲਿਟੀ ਤੇ ਵੋਟ ਪਾਈ ਜਾਂਦੀ ਹੈ। ਤੇ ਮੇਰੇ ਖਿਆਲ ਡਾਕਟਰ ਗਾਂਧੀ ਉਹੀ ਜਿਹੇ ਬੰਦੇ ਹੈ ਕਿ ਜਿਨ੍ਹਾਂ ਨੂੰ ਵੋਟ ਉਹਨਾਂ ਦੀ ਆਪ ਦੀ ਕ੍ਰੈਡੀਬਿਲਿਟੀ ਤੇ ਬਹੁਤ ਜ਼ਿਆਦਾ ਪਏਗੀ ਤੇ ਪਾਰਟੀ ਬੇਸਡ ਵੋਟ ਨਹੀਂ ਪਏਗੀ।
ਸੋ ਇਹ ਸਨ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸੁਪੁੱਤਰ ਕਰਨਵੀਰ ਸਿੰਘ, ਜੋ ਅੱਜ ਇੱਥੇ ਆਏ ਹੋਏ ਸਨ Priyanka Gandhi ਦੀ Rally ਦੇ ਵਿੱਚ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਉਹ ਸਿਆਸੀ ਤੌਰ ਤੇ ਨਹੀਂ ਆਏ ਸਨ, ਨਿੱਜੀ ਤੌਰ ਤੇ ਆਏ ਹੋਏ ਸਨ।
ਉਹਨਾਂ ਨੇ ਵੀ ਕਿਹਾ ਹੈ ਕਿ ਪਾਰਟੀ ਨੂੰ ਪੂਰਾ ਸਮਰਥਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਹਾਲਾਂਕਿ ਨਿੱਜੀ ਜ਼ਿੰਦਗੀ ਦੇ ਵਿੱਚ ਜਿਵੇਂ ਵੇਖਿਆ ਜਾਵੇ, ਮਿਸਿਸ ਸਿੱਧੂ ਨੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ ਤੇ ਬਿਮਾਰੀ ਇੱਕ ਵਾਰ ਫਿਰ ਵਾਪਸ ਆ ਗਈ ਹੈ। ਪਰਿਵਾਰ ਥੋੜਾ ਜਿਹਾ ਮਾਯੂਸ ਜ਼ਰੂਰ ਨਜ਼ਰ ਆ ਰਿਹਾ ਹੈ, ਪਰ ਕਿਹਾ ਜਾਂਦਾ ਹੈ ਸਮਰਥਨ ਜਿਹੜਾ ਹੈ ਉਹ ਪੂਰਾ ਕਾਂਗਰਸ ਨੂੰ ਦਿੱਤਾ ਜਾ ਰਿਹਾ ਹੈ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਹੋਰ ਕਿੰਨੀ ਕੁ ਮਜ਼ਬੂਤ ਹੁੰਦੀ ਵਿਖਾਈ ਦੇ ਰਹੀ ਹੈ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।